ਵੇਖੋ ਜੀ, ਸਾਡੀਆਂ ਤਿੰਨ ਮਹੀਨੇ ਹੀ ਤਨਖਾਹਾਂ ਨਹੀਂ ਮਿਲਣੇ, ਤੀਸਰਾ ਮਹੀਨਾ ਜਾਣ ਡਿਆ ਹੈ। ਦਸ ਹਜ਼ਾਰ ਸਾਡੀ ਸੈਲਰੀ ਆ ਤੇ ਡੇਲੀ ਦਾ ਹਰ ਪਰਸਨ ਲੋਕਲ ਵਾਲੇ ਦਾ ਪੰਜਾਹ ਰੁਪਏ ਖਰਚਾ ਤੇ ਦੂਰ ਵਾਲੇ ਦਾ ਸੌ ਰੁਪਏ ਖਰਚਾ, ਤੇ ਸਾਡਾ ਬੜਾ ਔਖਾ ਘਰ ਦਾ ਗੁਜ਼ਾਰਾ। ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਡਾ ਤਿੰਨ ਸਾਲ ਦਾ ਏਰੀਅਲ ਫਸਿਆ ਹੈ ਤੇ ਸਾਡੀ ਤੀਸਰੀ ਤਨਖਾਹ ਜਾਣ ਡਈ ਆ। ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੇ ਆ ਸਰਕਾਰ ਨੂੰ ਤੇ ਆਪਣੇ ਕੰਪਨੀ ਨੂੰ, ਡੀਪੂ ਵਾਲਿਆਂ ਨੂੰ ਵੀ ਸਾਡੀਆਂ ਤਨਖਾਹਾਂ ਪਾ ਦਿਓ। ਹੱਥ ਜੋੜ ਕੇ ਬੇਨਤੀ, ਅਸੀਂ ਬੜੇ ਪਰੇਸ਼ਾਨ ਹਾਂ।
ਸਰ, ਜਦੋਂ ਅਸੀਂ ਇਹਨਾਂ ਕੋਲ ਪੁੱਛਣ ਜਾਂਦੇ ਆ, ਆਪਣਾ ਹੱਕ ਮੰਗਣ ਜਾਂਦੇ ਆ ਜਾਂ ਕੋਈ ਇਸ ਬਾਰੇ ਗੱਲ ਕਰਦੇ ਆ, ਅਗਲੇ ਪਾਸਿਓਂ ਪਿਛਲੀ ਵਾਰੀ ਗਏ ਸੀਗੇ ਤੇ ਸਾਨੂੰ ਆਂਦੇ ਸੀ ਕਿ ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ, ਤੁਹਾਡੀ ਵਜ੍ਹਾ ਨਾਲ ਅਸੀਂ ਮਤਲਬ ਕਿ ਡਿਪਰੈਸ਼ਨ 'ਚ ਕੁਝ ਕਰ ਲਿਆ ਤੇ ਅਸੀਂ ਤੁਹਾਡੇ ਤੇ ਐਫ ਆਈ ਆਰ ਕਰਾਵਾਂਗੇ।
ਅਸੀਂ ਤੋਂ ਮੈਂ ਪੰਜ ਸਾਲ ਤੋਂ ਕੰਮ ਕਰ ਰਿਹਾ, ਦੋ ਹਜ਼ਾਰ ਵੀਹ ਤੋਂ, ਲੇਕਿਨ ਇਸ ਵਾਰ ਜਿਹੜਾ ਆ ਸਾਨੂੰ ਤਨਖਾਹ ਵਾਲੀਆਂ ਤਿੰਨ ਮਹੀਨੇ ਹੋ ਗਏ ਆ, ਤੀਜਾ ਮਹੀਨਾ ਸ਼ੁਰੂ ਹੋ ਗਿਆ ਸਾਡਾ, ਸਾਨੂੰ ਤਨਖਾਹਾਂ ਨਹੀਂ ਆ ਰਹੀਆਂ। ਸਾਡੀ ਤਨਖਾਹ ਸਿਰਫ ਦਸ ਹਜ਼ਾਰ ਤਨਖਾਹ ਆ। ਅਸੀਂ ਉਹਨਾਂ ਹੀ ਗੁਜ਼ਾਰਾ ਕਰਦੇ ਆ। ਅਸੀਂ ਉਹਨਾਂ ਦੁੱਧ ਲੈਣਾ, ਉਹਦੇ ਨਾਲ ਅਸੀਂ ਬੱਚਿਆਂ ਦੀ ਫੀਸ ਵੀ ਦੇਣੀ ਆ, ਸਭ ਕੁਝ ਉਹਦੇ ਨਾਲ ਕਰਨਾ। ਲੇਕਿਨ ਸਾਨੂੰ ਉਹ ਇਹੀ ਕਹੀ ਆ ਰਹੇ ਆ ਕਿ ਡਿਪੂ ਵਾਲੇ ਕਹਿੰਦੇ ਕਿ ਕੰਪਨੀ ਤੋਂ ਪੁੱਛੋ, ਕੰਪਨੀ ਵਾਲੇ ਕਹਿੰਦੇ ਕਿ ਡਿਪੂ ਤੋਂ ਪੁੱਛੋ। ਉਹ ਅਸੀਂ ਕਿੱਧਰ ਜਾਈਏ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਜੀ ਉਹ ਲੋਪੋਕੇ ਚੁਗਾਵੇਂ ਲਾਗੇ ਮਾਨ ਵਾਲਾ ਪਿੰਡ।
ਅੱਜ ਧਰਨਾ ਲਾਇਆ, ਕਿਸ ਮਸਲੇ 'ਚ ਲਾਇਆ?
ਵੇਖੋ ਜੀ, ਸਾਡੀਆਂ ਤਿੰਨ ਮਹੀਨੇ ਹੀ ਤਨਖਾਹਾਂ ਨਹੀਂ ਮਿਲਣੇ, ਤੀਸਰਾ ਮਹੀਨਾ ਜਾਣ ਡਿਆ ਹੈ। ਦਸ ਹਜ਼ਾਰ ਸਾਡੀ ਸੈਲਰੀ ਆ ਤੇ ਡੇਲੀ ਦਾ ਹਰ ਪਰਸਨ ਲੋਕਲ ਵਾਲੇ ਦਾ ਪੰਜਾਹ ਰੁਪਏ ਖਰਚਾ ਤੇ ਦੂਰ ਵਾਲੇ ਦਾ ਸੌ ਰੁਪਏ ਖਰਚਾ, ਤੇ ਸਾਡਾ ਬੜਾ ਔਖਾ ਘਰ ਦਾ ਗੁਜ਼ਾਰਾ। ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਡਾ ਤਿੰਨ ਸਾਲ ਦਾ ਏਰੀਅਲ ਫਸਿਆ ਹੈ ਤੇ ਸਾਡੀ ਤੀਸਰੀ ਤਨਖਾਹ ਜਾਣ ਡਈ ਆ। ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੇ ਆ ਸਰਕਾਰ ਨੂੰ ਤੇ ਆਪਣੇ ਕੰਪਨੀ ਨੂੰ, ਡੀਪੂ ਵਾਲਿਆਂ ਨੂੰ ਵੀ ਸਾਡੀਆਂ ਤਨਖਾਹਾਂ ਪਾ ਦਿਓ। ਹੱਥ ਜੋੜ ਕੇ ਬੇਨਤੀ, ਅਸੀਂ ਬੜੇ ਪਰੇਸ਼ਾਨ ਹਾਂ।
ਕਿੱਥੇ ਜੌਬ ਕਰਦੇ ਹੋ?
ਅਸੀਂ ਮੈਟਰੋ ਬੱਸ ਦੇ ਵਿੱਚ ਜੌਬ ਕਰਦੇ ਹਾਂ।
ਕਿਸ ਚੀਜ਼ ਦੀ ਜੌਬ?
ਸਿਕਿਉਰਿਟੀ ਗਾਰਡ ਦੀ।
ਕਿਹੜੀ ਕੰਪਨੀ ਹੈ?
ਐਸਐਮਐਸ ਕੰਪਨੀ।
ਕਿੰਨੇ ਚਿਰ ਤੋਂ ਤਨਖਾਹਾਂ ਨਹੀਂ ਮਿਲੀਆਂ?
ਸਾਡਾ ਤੀਸਰਾ ਮਹੀਨਾ ਜਾ ਰਿਹਾ ਜੀ।
ਕੀ ਆਂਦੇ, ਕੀ ਹੈ, ਵਜ੍ਹਾ ਕੀ ਹੈ?
ਬਜਟ ਨਹੀਂ ਆਇਆ ਜੀ, ਤੁਸੀਂ ਆਪਣੀ ਕੰਪਨੀ ਨਾਲ ਗੱਲ ਕਰ ਲਓ। ਜਦੋਂ ਡੀਪੂ ਜਾ ਕੇ ਗੱਲ ਕਰੀਦੀ ਆ, ਉਹ ਸੀਓ ਸਾਹਿਬ ਨਾਲ ਗੱਲ ਕਰ ਲਓ, ਇੱਧਰ ਗੱਲ ਕਰ ਲਓ, ਉੱਧਰ ਗੱਲ ਕਰ ਲਓ, ਸਾਡੀ ਤਨਖਾਹ ਨਹੀਂ ਪੈਣ ਡਈ।
ਕਿਵੇਂ ਚੱਲ ਰਿਹਾ ਪਰਿਵਾਰ ਦੇ ਵਿੱਚ?
ਪਰਿਵਾਰ ਬਿਲਕੁਲ ਬੜਾ ਔਖਾ ਜੀ। ਹੁਣ ਤਾਂ ਗੁਰਦੁਆਰੇ ਪਹੁੰਚਣ ਵਾਲੀ ਨੌਬਤ ਆ ਗਈ ਹੈ। ਹੁਣ ਜਿਹੜੇ ਬੰਦੇ ਦਾ ਇਸੇ ਨੌਕਰੀ ਤੇ ਗੁਜ਼ਾਰਾ ਦਸ ਹਜ਼ਾਰ ਦੇ ਵਿੱਚ, ਉਹ ਵੀ ਤਨਖਾਹ ਤਿੰਨ ਮਹੀਨੇ ਨਾ ਮਿਲੇ, ਉਹ ਬੰਦਾ ਕਿੱਦਾਂ ਗੁਜ਼ਾਰਾ ਕਰੂਗਾ?
ਅਰੇ, ਬੱਸਾਂ ਵਾਲਾ ਸਿਸਟਮ ਤਾਂ ਬੜੇ ਚਿਰ ਦਾ ਬੰਦ ਹੋ ਗਿਆ ਤੇ ਫਿਰ
ਪਰ ਸਾਡੀ ਜਿਹੜੀ ਡਿਊਟੀ ਸਟਾਪਾਂ ਤੇ ਆ ਤੇ ਸਟਾਪਾਂ ਤੇ ਇਹਨਾਂ ਦਾ ਕਹਿਣਾ ਵੀ ਕਰੋੜਾਂ ਰੁਪਈਆ ਦਾ ਸਮਾਨ ਪਿਆ ਹੈ। ਇਸ ਕਰਕੇ ਸਾਡੀ ਡਿਊਟੀ ਕੰਟੀਨਿਊ ਪੈ ਰਹੀ ਹੈ, ਅਸੀਂ ਡਿਊਟੀ ਤੇ ਆ ਰਹੇ ਹਾਂ, ਡਿਊਟੀ ਆਪਣੀ ਕਰ ਰਹੇ ਹਾਂ।
ਹੁਣ ਕੀ ਚਾਹੁੰਦੇ ਆਪਾਂ?
ਸਾਡੀਆਂ ਤਨਖਾਹਾਂ ਪੈ ਜਾਣ, ਸਾਡਾ ਏਰੀਅਲ ਪਏ ਤੇ ਅਸੀਂ ਜੌਬ ਕਰਨੀ ਠੀਕ ਆ। ਅਗਰ ਇਹਨਾਂ ਬੰਦ ਕਰਨਾ ਹੈ, ਸਾਨੂੰ ਰਿਲੀਜ਼ ਕਰ ਦੇਣ, ਸਾਡਾ ਹਿਸਾਬ ਕਿਤਾਬ ਦੇ ਦੇਣ।
ਜੇ ਨਹੀਂ ਹੱਲ ਹੁੰਦਾ ਤਾਂ?
ਫਿਰ ਦੇਖਦੇ ਹਾਂ, ਅੱਗੇ ਕੁਝ ਪਲਾਨ ਬਣਾਵਾਂਗੇ।
ਹਾਂਜੀ ਭਾਈ, ਕੀ ਨਾਮ ਨਾਮ ਆਪਣਾ ਤੇ ਕੀ ਗੱਲਬਾਤ ਆ ਜਿਹੜੇ ਧਰਨਾ ਲਾ ਰਹੇ?
ਹਾਂਜੀ, ਮੇਰਾ ਨਾਮ ਜੀ ਸੁਨੀਲ ਕੁਮਾਰ ਆ। ਅਸੀਂ ਧਰਨਾ ਲਾਉਣਾ ਤਾਂ ਨਹੀਂ ਸੀ ਚਾਹੁੰਦੇ, ਪਰ ਤਿੰਨ ਮਹੀਨਿਆਂ ਤੋਂ ਅਸੀਂ ਬਹੁਤ ਪਰੇਸ਼ਾਨ ਆ। ਸਾਡੀ ਜਿਹੜੀ ਸੈਲਰੀ ਆ, ਉਹ ਸਾਡੀ ਸੈਲਰੀ ਨਹੀਂ ਇਹ ਦੇ ਰਹੇ। ਉਹ ਤੋਂ ਸਾਡਾ ਜੋ ਡੀਸੀ ਰੇਟ ਬਕਾਇਆ ਵਾ, ਉਹ ਵੀ ਸਾਨੂੰ ਤਿੰਨ ਸਾਲਾਂ ਤੋਂ ਅਸੀਂ ਇਹਨਾਂ ਨੂੰ ਤਰਲੇ ਮਾਰੇ ਆ ਕਿ ਸਾਡਾ ਜਿਹੜਾ ਡੀਸੀ ਰੇਟ ਬਕਾਇਆ ਦਿੱਤਾ ਜਾਵੇ।
ਕਿੰਨਾਂ ਨੂੰ?
ਤੇ ਪੀਬੀਐਮਐਸ ਕੰਪਨੀ ਤੇ ਐਸਐਮਐਸ ਕੰਪਨੀ, ਜਿਨ੍ਹਾਂ ਕੋਲ ਅਸੀਂ ਜੌਬ ਕਰਦੇ ਹਾਂ ਜੀ।
ਤੁਸੀਂ ਕੋਈ ਉੱਚ ਅਧਿਕਾਰੀਆਂ ਨੂੰ ਮਿਲਿਆ, ਇਹਨਾਂ ਦੇ ਖਿਲਾਫ ਕੋਈ ਦਰਖਾਸਤ ਕੁਛ ਦਿੱਤਾ?
ਸਰ, ਜਦੋਂ ਅਸੀਂ ਇਹਨਾਂ ਕੋਲ ਪੁੱਛਣ ਜਾਂਦੇ ਆ, ਆਪਣਾ ਹੱਕ ਮੰਗਣ ਜਾਂਦੇ ਆ ਜਾਂ ਕੋਈ ਇਸ ਬਾਰੇ ਗੱਲ ਕਰਦੇ ਆ, ਅਗਲੇ ਪਾਸਿਓਂ ਪਿਛਲੀ ਵਾਰੀ ਗਏ ਸੀਗੇ ਤੇ ਸਾਨੂੰ ਆਂਦੇ ਸੀ ਕਿ ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ, ਤੁਹਾਡੀ ਵਜ੍ਹਾ ਨਾਲ ਅਸੀਂ ਮਤਲਬ ਕਿ ਡਿਪਰੈਸ਼ਨ 'ਚ ਕੁਝ ਕਰ ਲਿਆ ਤੇ ਅਸੀਂ ਤੁਹਾਡੇ ਤੇ ਐਫ ਆਈ ਆਰ ਕਰਾਵਾਂਗੇ। ਭਲਾ ਅਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿਹੜੇ ਇਹਨਾਂ ਨੂੰ ਸੈਲਰੀਆਂ ਮਿਲਦੀਆਂ ਮਿਲਦੀਆਂ ਪਈਆਂ ਨੇ, ਇਹ ਸਾਨੂੰ ਐਫ ਆਈ ਆਰ ਕਰਾਉਣ ਲਈ ਮਿਲਦੀਆਂ ਪਈਆਂ ਨੇ ਸੈਲਰੀਆਂ? ਜੇ ਅੱਜ ਅਸੀਂ ਇਹਨਾਂ ਨਾਲ ਇਸ ਬਾਰੇ ਗੱਲ ਕੀਤੀ ਆ ਤੇ ਉਹ ਆਂਦੇ ਆ ਜੀ ਅਸੀਂ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਹੇ ਹਾਂ, ਮਜ਼ਾਕ ਕੀਤਾ ਸੀ ਉਸ ਦਿਨ। ਪਹਿਲਾਂ ਇਹਨਾਂ ਨੂੰ ਦੱਸੋ ਕਿ ਅਸੀਂ ਇੰਨੇ ਸੀਰੀਅਸ ਮੈਟਰ 'ਚ ਚੱਲਦੇ ਫਿਰ ਚੱਲ ਰਹੇ ਹਾਂ।
ਦੱਸੋ।
ਹਾਂਜੀ, ਮੇਰਾ ਨਾਮ ਸੁਸ਼ੀਲ ਕੁਮਾਰ ਜੀ, ਮੈਂ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਇੱਥੇ।
ਕਿਹੜੀ ਥਾਂ?
ਸਰ, ਇਸ ਮੈਟਰੋ ਬੱਸ ਐਸਐਮਐਸ ਕੰਪਨੀ ਹੈ ਜਿਹੜੀ, ਉਹਦੇ ਥਰੂ, ਉਹਦੇ ਥੱਲੇ ਹੀ ਕੰਮ ਕਰਦੇ ਆ। ਠੀਕ ਹੈ ਜੀ।
ਕਿੰਨੇ ਚਿਰ ਤੋਂ?
ਅਸੀਂ ਤੋਂ ਮੈਂ ਪੰਜ ਸਾਲ ਤੋਂ ਕੰਮ ਕਰ ਰਿਹਾ, ਦੋ ਹਜ਼ਾਰ ਵੀਹ ਤੋਂ, ਲੇਕਿਨ ਇਸ ਵਾਰ ਜਿਹੜਾ ਆ ਸਾਨੂੰ ਤਨਖਾਹਾਂ ਵਾਲੀਆਂ ਤਿੰਨ ਮਹੀਨੇ ਹੋ ਗਏ ਆ, ਤੀਜਾ ਮਹੀਨਾ ਸ਼ੁਰੂ ਹੋ ਗਿਆ ਸਾਡਾ, ਸਾਨੂੰ ਤਨਖਾਹਾਂ ਨਹੀਂ ਆ ਰਹੀਆਂ। ਸਾਡੀ ਤਨਖਾਹ ਸਿਰਫ ਦਸ ਹਜ਼ਾਰ ਤਨਖਾਹ ਆ। ਅਸੀਂ ਉਹਨਾਂ ਹੀ ਗੁਜ਼ਾਰਾ ਕਰਦੇ ਆ। ਅਸੀਂ ਉਹਨਾਂ ਦੁੱਧ ਲੈਣਾ, ਉਹਦੇ ਨਾਲ ਹੀ ਬੱਚਿਆਂ ਦੀ ਫੀਸ ਵੀ ਦੇਣੀ ਆ, ਸਭ ਕੁਝ ਉਹਦੇ ਨਾਲ ਕਰਨਾ ਹੈ। ਲੇਕਿਨ ਸਾਨੂੰ ਉਹ ਇਹੀ ਕਹੀ ਆ ਰਹੇ ਆ ਕਿ ਡਿਪੂ ਵਾਲੇ ਕਹਿੰਦੇ ਕਿ ਕੰਪਨੀ ਕੋਲ ਪੁੱਛੋ, ਕੰਪਨੀ ਵਾਲੇ ਕਹਿੰਦੇ ਕਿ ਡਿਪੂ ਕੋਲ ਪੁੱਛੋ। ਉਹ ਅਸੀਂ ਕਿੱਧਰ ਜਾਈਏ?
ਤਾਂ ਤੁਸੀਂ ਕਿਹਨਾਂ ਦੇ ਥਰੂ ਇੱਥੇ ਲੱਗੇ?
ਸਰ, ਮੈਂ ਆਪਣਾ ਇੱਧਰ ਆਪਣਾ ਕਿਸੇ ਨੇ ਮੈਨੂੰ ਲਵਾਇਆ ਸੀ, ਮੈਟਰੋ ਬੱਸ ਦੇ ਵਿੱਚ ਕੋਈ ਹੈਗੇ ਸੀ ਆਪਣੀ ਜਾਣਕਾਰ, ਉਹਨਾਂ ਨੇ ਸਾਨੂੰ ਲਵਾਇਆ ਸੀ ਇੱਥੇ। ਜੋ ਤਾਂ ਸਾਨੂੰ ਦੋ ਮਹੀਨੇ ਹੋ ਗਏ, ਤੀਸਰਾ ਮਹੀਨਾ ਸ਼ੁਰੂ ਹੋ ਗਿਆ ਕਿ ਪੇਮੈਂਟ ਨਹੀਂ ਆ ਰਹੀ ਕੋਈ।
ਕਿੰਨੇ ਚਿਰ ਤੋਂ ਪੇਮੈਂਟ ਨਹੀਂ ਮਿਲੀ ਉਹਨੂੰ? ਪਰਿਵਾਰ ਕਿਵੇਂ ਚੱਲ ਰਿਹਾ?
ਅਸੀਂ ਅਸੀਂ ਬਸ ਹੀ ਉਧਾਰ ਚੁੱਕ ਚੁੱਕ ਪੈਸੇ ਕਰ ਖਰਚੀ ਜਾਣ ਡੇ ਹਾਂ। ਅਸੀਂ ਆਹ ਆਸ 'ਚ ਬੈਠੇ, ਚਲੋ ਆ ਜਾਏਗੀ ਤੇ ਦੇ ਦਾਂਗੇ, ਤੇ ਸਾਨੂੰ ਕੋਈ ਆਸ ਨਹੀਂ ਹੈ ਕੋਈ ਆਉਣ ਦੀ। ਸਾਡਾ ਮੈਨੇਜਰ ਰਿਜ਼ਾਈਨ ਪਾ ਗਿਆ ਅੱਜ, ਸੁਣਨ ਚ ਆਇਆ। ਉਹ ਮੈਨੇਜਰ ਕਹਿੰਦਾ ਮੈਂ ਪੱਲਾ ਝਾੜਤਾ ਨਾ ਕਿ ਮੇਰੇ ਕੋਲ, ਮੈਂ ਰਿਜ਼ਾਈਨ ਪਾ ਗਿਆ, ਮੇਰੇ ਕੋਲ ਨਾ ਪੁੱਛੋ, ਉੱਤੇ ਪੁੱਛੋ ਜਾ ਕੇ। ਹੁਣ ਅਸੀਂ ਉੱਤੇ ਕਿਹਦੇ ਕੋਲ ਜਾਈਏ?
ਕਿੱਥੇ ਲਾਇਆ ਧਰਨਾ ਅੱਜ?
ਆਹ ਧਰਨਾ ਅਸੀਂ ਜੀ ਕਿਚਲੂ ਚੌਂਕ ਚ ਲਾਇਆ।
ਜੇ ਨਹੀਂ ਮਸਲੇ ਹੱਲ ਹੁੰਦੇ?
ਸਰ, ਮਸਲੇ ਨਹੀਂ ਹੱਲ ਆਉਣੇ ਤਾਂ ਆਪਾਂ ਰੋ- ਰੋਡ ਜਾਮ ਕਰਾਂਗੇ ਸਰ। ਆਪਾਂ ਲੈਟਰ ਲੈਟਰ ਦੇ ਕੇ ਤੇ ਆਪਾਂ ਰੋਡ ਕਿਤੇ ਨਾ ਕਿਤੇ ਧਰਨਾ ਦੇਵਾਂਗੇ।
ਇਹ ਸਾਰੇ ਜਿਹੜੇ ਬੈਠੇ ਸਿਕਿਉਰਿਟੀ ਵਾਲੇ ਹੀ ਹੈ ਜਾਂ ਹੋਰ ਵੀ?
ਸਭ ਸਿਕਿਉਰਿਟੀ ਵਾਲੇ, ਸਫਾਈ ਵਾਲੇ, ਸਭ ਮਿਕਸ ਹੈ ਜੀ। ਸਭ ਇਕੱਠੇ ਬੈਠੇ, ਸਾਰੇ ਸਾਥ ਬੈਠਾ ਜੀ।